ਮੈਂ ਪਿਛਲੇ ਦਿਨੀਂ ਅਮਰੀਕਾ ਗਿਆ ਸੀ। ਉੱਥੇ ਇਲਾਹੀ ਗਿਆਨ ਦਾ ਸਾਗਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਪੁਸਤਕ ਜੋ ਬਾਬਾ ਬੰਦਾ ਬਹਾਦਰ ਭਵਨ ਰਕਬਾ ਵਿਖੇ ਸ਼ਬਦ ਪ੍ਰਕਾਸ਼ ਅਜਾਇਬ ਘਰ ਬਣਿਆ, ਉਸ ਦੇ ਆਧਾਰਿਤ ਹੈ। ਇਸ ਪੁਸਤਕ ਵਿੱਚ 6 ਗੁਰੂ ਸਾਹਿਬਾਨ, 15 ਭਗਤ, 11 ਭੱਟ, 4 ਗੁਰਸਿੱਖਾਂ ਦੀ ਬਾਣੀ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ, ਉਹਨਾਂ ਦੇ ਆਧਾਰਿਤ ਜਿੱਥੇ ਉਹ ਮਿਊਜ਼ੀਅਮ ਬਣਿਆ ਹੈ, ਉਸੇ ਆਧਾਰ ਤੇ ਇਹ ਪੁਸਤਕ ਬਣੀ ਹੈ, ਜਿਹੜੀ ਕਿ ਤਿੰਨ ਭਾਸ਼ਾ ਦੇ ਵਿੱਚ ਹੈ, ਇੰਗਲਿਸ਼, ਪੰਜਾਬੀ ਤੇ ਹਿੰਦੀ ਦੇ ਵਿੱਚ, ਤਾਂ ਕਿ ਸਾਰੇ ਵਰਗਾਂ ਦੇ ਲੋਕ ਉਸ ਪੁਸਤਕ ਨੂੰ ਪੜ੍ਹ ਸਕਣ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਉਹਨਾਂ ਦੀ ਮਹਾਨਤਾ, ਵਿਸ਼ਾਲਤਾ ਅਤੇ ਜੋ ਸੱਚ ਦਾ ਉਪਦੇਸ਼ ਹੈ, ਪੂਰੀ ਦੁਨੀਆ ਤੱਕ ਪਹੁੰਚਾਉਣ ਦੇ ਲਈ ਇਹ ਇੱਕ ਛੋਟਾ ਜਿਹਾ ਉਪਰਾਲਾ ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰਸਟ ਵੱਲੋਂ ਕੀਤਾ ਗਿਆ। ਤੇ ਅੱਜ ਜਿੱਥੇ ਉਹ ਪੁਸਤਕ 11 ਗੁਰਦੁਆਰਾ ਸਾਹਿਬ ਦੇ ਵਿੱਚ ਰਿਲੀਜ਼ ਹੋਈ ਹੈ, ਸੈਕਰਾਮੈਂਟੋ ਦੇ ਵਿੱਚ ਗੁਰਜਤਿੰਦਰ ਸਿੰਘ ਰੰਧਾਵਾ ਜੀ ਨੇ ਪ੍ਰਬੰਧ ਕੀਤੇ, ਉਸ ਤੋਂ ਬਾਅਦ ਬੇਕਰਸਫੀਲਡ ਦੇ ਵਿੱਚ ਪ੍ਰੀਤਮ ਸਿੰਘ, ਕੁਲਵੀਰ ਬਾਵਾ, ਉਹਨਾਂ ਨੇ ਪ੍ਰਬੰਧ ਕੀਤੇ ਅਤੇ ਇੰਡੀਅਨਐਪਲਿਸ ਦੇ ਵਿੱਚ ਸਿੱਧ ਮਹੰਤ ਜੀ ਦਾ ਪਰਿਵਾਰ, ਚਿਰਾਗ ਮਹੰਤ ਜੀ ਤੇ ਉਹਨਾਂ ਦੇ ਮਿਸਟਰ ਕੁਲਵੀਰ ਜੌਹਲ, ਉਹਨਾਂ ਸਾਰਿਆਂ ਦੇ, ਉੱਥੇ ਸਾਡੇ ਹਰਵਿੰਦਰ ਵਾਲੀਆ ਜੀ ਤੇ ਸਾਰਿਆਂ ਨੇ ਮਿਲ ਕੇ ਇਹ ਪ੍ਰਬੰਧ ਕੀਤੇ, ਤਾਂ ਅਸੀਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਹੋਏ। ਉਸ ਤੋਂ ਬਾਅਦ ਅਸੀਂ ਨਿਊ ਜਰਸੀ ਗਏ, ਜਿੱਥੇ ਨਿਊ ਜਰਸੀ ਦੇ ਵਿੱਚ ਵੀ ਇਹ ਬੁੱਕ ਰਿਲੀਜ਼ ਕੀਤੀ ਗਈ ਗੁਰਦੁਆਰਾ ਸਾਹਿਬ ਦੇ ਵਿੱਚ ਅਤੇ ਨਿਊਯਾਰਕ ਦੇ ਵਿੱਚ ਵੀ ਉੱਥੇ ਸਮਾਗਮ ਹੋਏ ਨੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਟਰਸਟੀ ਸਾਹਿਬਾਨ ਗੁਰਮੀਤ ਸਿੰਘ ਗਿੱਲ, ਬਹਾਦਰ ਸਿੰਘ ਸਿੱਧੂ, ਮਨਦੀਪ ਸਿੰਘ ਹਾਂਸ, ਸਿੱਧ ਮਹੰਤ ਜੀ ਬੈਠੇ ਨੇ ਜਿਹੜੇ ਅਮਰੀਕਾ ਦੇ ਸਾਡੇ ਟਰਸਟੀ ਨੇ ਅਤੇ ਜਸਮੇਲ ਸਿੰਘ ਸਿੱਧੂ ਜੀ। ਤੇ ਮੈਂ ਸਮਝਦਾ ਸਾਰਿਆਂ ਨੇ ਆਪੋ ਆਪਣਾ ਬਾਖੂਬੀ ਵਧੀਆ ਪ੍ਰਬੰਧਾਂ ਦੇ ਵਿੱਚ ਰੋਲ ਅਦਾ ਕੀਤਾ ਅਤੇ ਉੱਥੇ ਨਾਲ ਰਾਜਪਿੰਦਰ ਵਿਦੇਸ਼ਾ ਜੀ, ਕੁਲਵਿੰਦਰ ਸਿੰਘ ਘੁਮਾਣ ਜੀ ਅਤੇ ਮੇਜਰ ਸਿੰਘ ਢਿੱਲੋਂ ਜੀ, ਪਰਮਿੰਦਰ ਦਿਓਲ ਜੀ, ਸਾਡਾ ਨਿਰਮਲ ਸਿੰਘ ਗਰੇਵਾਲ, ਉਹ ਸ਼ਖਸੀਅਤਾਂ ਜਿਨ੍ਹਾਂ ਨੇ ਇਹ ਇੱਕ ਵੱਡਾ ਗੁਰਮੀਤ ਸਿੰਘ ਬੁੱਟਰ, ਉਹਨਾਂ ਨੇ ਬੜਾ ਵੱਡਾ ਰੋਲ ਅਦਾ ਕੀਤਾ ਤਾਂ ਕਿ ਅਸੀਂ ਸਾਰੇ ਪ੍ਰੋਪਰ ਪ੍ਰਬੰਧ। ਤੇ ਮੈਂ ਸਮਝਦਾ ਜਿੱਥੇ ਇਹ ਇੰਨੇ ਸ਼ਹਿਰਾਂ ਦੇ ਵਿੱਚ ਪੁਸਤਕ ਰਿਲੀਜ਼ ਹੋਈ ਅਤੇ ਉੱਥੇ ਇਹਦੀ ਡਿਮਾਂਡ ਬਹੁਤ ਹੋਈ ਕਿ ਮੈਂ ਕੋਰੀਅਰ ਭੇਜ ਰਿਹਾ, ਇਹ ਪੁਸਤਕ ਜਾ ਰਹੀ ਹੈ, ਤੇ ਇਹ ਇੱਕ ਛੋਟਾ ਜਿਹਾ ਉਪਰਾਲਾ। ਤੇ ਅੱਜ ਦਾ ਜਿਹੜੀ ਪ੍ਰੈਸ ਮਿਲਣੀ ਦਾ ਦੂਸਰਾ ਜਿਹੜਾ ਸਾਡਾ ਭਾਗ ਹੈ, ਉਹ ਹੈ ਕਿ ਸ਼੍ਰੀ ਹਜੂਰ ਸਾਹਿਬ ਨੰਦੇੜ 30 ਅਗਸਤ ਨੂੰ ਜੱਥਾ ਜਾ ਰਿਹਾ ਹੈ। ਸਵੇਰੇ ਸੱਚਖੰਡ ਐਕਸਪ੍ਰੈਸ ਰਾਹੀਂ ਤਰਲੋਚਨ ਸਿੰਘ ਬਿਲਾਸਪੁਰ ਸਾਡੇ ਕਨਵੀਨਰ ਨੇ, ਉਹ ਸਾਰੇ ਪ੍ਰਬੰਧ ਕਰ ਰਹੇ ਨੇ। 30 ਅਗਸਤ ਨੂੰ ਅਸੀਂ ਹਜੂਰ ਸਾਹਿਬ ਨੰਦੇੜ ਲਈ ਰਵਾਨਾ ਹੋਵਾਂਗੇ। 31 ਨੂੰ ਉੱਥੇ ਸ਼ਾਮ ਨੂੰ ਪਹੁੰਚਾਂਗੇ। ਪਹਿਲੀ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ, 3 ਤਰੀਕ ਨੂੰ ਭੋਗ ਪੈਣਗੇ ਅਤੇ ਬੰਦਾ ਘਾਟ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਸਜਣਗੇ। ਇਹ ਪ੍ਰੋਗਰਾਮ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਹਜੂਰ ਸਾਹਿਬ ਚੱਲੀਏ। ਅੱਜ ਜਿੱਥੇ ਉਹਦਾ ਇੱਕ ਸਟਿੱਕਰ ਵੀ ਜਾਰੀ ਕੀਤਾ ਗਿਆ ਕਿ ਉਹ ਸਮਾਗਮ ਦਾ ਤੇ ਕੁਝ ਸਨਮਾਨ ਕੀਤੇ ਗਏ ਨੇ, ਤੇ ਸਾਡੇ ਸਤਿਕਾਰਯੋਗ ਪੁਸ਼ਪਾ ਮਹੰਤ ਜੀ ਐਡੀਸ਼ਨਲ ਐਡਵੋਕੇਟ ਜਨਰਲ ਰਹੇ ਹਰਿਆਣਾ ਦੇ ਵਿੱਚ ਅਤੇ ਇਹਨਾਂ ਦੀ ਸਮਾਜ ਨੂੰ ਵੱਡੀ ਸੇਵਾ ਦੇਣ ਹੈ। ਸਿੱਧ ਮਹੰਤ ਜਿਹੜਾ ਅਮਰੀਕਾ ਦੇ ਵਿੱਚ ਉੱਥੇ ਸੋਸ਼ਲ, ਪੋਲੀਟੀਕਲ ਅਤੇ ਸਮਾਜ ਸੇਵਾ ਲਈ ਟਰਾਂਸਪੋਰਟਰ ਨੇ, ਉੱਥੇ ਵਿਚਰਦੇ ਨੇ ਤੇ ਸਾਡੇ ਟਰਸਟੀ ਨੇ, ਤੇ ਮੈਂ ਸਮਝਦਾ ਬੜਾ ਵੱਡਾ ਰੋਲ ਹੈ। ਅਸ਼ਵਨੀ ਬਾਵਾ ਸਾਡਾ ਆਸਟ੍ਰੇਲੀਆ ਦੇ ਵਿੱਚ ਵੱਡੀ ਸੇਵਾ ਨਿਭਾ ਰਿਹਾ, ਤੇ ਮੈਂ ਜਿੱਥੇ ਬਲਦੇਵ ਬਾਵਾ ਜੀ ਸਾਡੇ ਟਰਸਟੀ ਨੇ, ਅਸ਼ਵਨੀ ਮਹੰਤ ਜੀ ਟਰਸਟੀ ਨੇ ਅਤੇ ਸਾਰੇ ਹੀ ਰਲ ਮਿਲ ਕੇ ਇੱਕ ਟੀਮ ਹੈ ਜਿਹੜੀ ਇਹ ਸੇਵਾ ਨਿਭਾਉਂਦੀ ਹੈ। ਅੱਜ ਕੁਝ ਸ਼ਖਸੀਅਤਾਂ ਦਾ, ਕਿਉਂਕਿ ਸਿੱਧ ਮਹੰਤ ਮੈਂ ਸਮਝਦਾ ਅਮਰੀਕਾ ਦੀ ਧਰਤੀ ਤੇ ਜਾ ਕੇ ਵੱਡੀ ਸੇਵਾ ਨਿਭਾ ਰਿਹਾ, ਅੱਜ ਉਹਨਾਂ ਦਾ ਸਨਮਾਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਲੋਕਾਂ।
ਜਿਹੜੀ ਇਤਿਹਾਸ ਆ ਉਸ ਦਾ ਜਿਹੜਾ।
ਇਹ ਗੱਲ ਹੈ ਜੀ ਵੀ ਸਿੱਖ ਇਤਿਹਾਸ ਨੂੰ ਦੁਨੀਆ 'ਚ ਲਿਜਾਣ ਦਾ, ਮੈਂ ਤੁਹਾਨੂੰ ਦੱਸਦਾ, Gurbakhsh Singh Malhi member of parliament ਰਹੇ ਟੋਰਾਂਟੋ ਦੇ ਵਿੱਚ, ਕੈਨੇਡਾ ਦੇ ਵਿੱਚ। ਉਹਨਾਂ ਨੇ ਮੈਨੂੰ ਅੱਜ ਤੋਂ ਤਕਰੀਬਨ 7-8 ਸਾਲ ਦੀ ਗੱਲ ਹੈ, ਤੇ ਮੈਂ ਉੱਥੇ ਗਿਆ ਤੇ ਮੈਨੂੰ ਕਹਿੰਦੇ, ਬਾਬਾ ਜੀ ਆਪਾਂ ਦੋਨਾਂ ਨੇ ਬੈਠਣਾ ਤੇ ਆਪਾਂ ਲੰਚ ਕਰਨਾ। ਲੰਚ ਕਰਨ ਲੱਗੇ ਮੈਨੂੰ ਕਹਿੰਦੇ ਬਈ ਤੁਸੀਂ ਜਿਹੜਾ ਸਿੱਖ ਇਤਿਹਾਸ ਹੈ ਇਹਨੂੰ ਇੰਗਲਿਸ਼ ਦੇ ਵਿੱਚ ਲੈ ਕੇ ਆਓ, ਪੰਜਾਬੀ ਦੇ ਵਿੱਚ ਤਾਂ ਸਾਡੇ ਹੀ ਲੋਕ ਨੇ ਪੜ੍ਹਨ ਵਾਲੇ, ਤੇ ਜੇ ਇੰਗਲਿਸ਼ 'ਚ ਹੋਏਗਾ ਅਸੀਂ ਜਿਹੜੇ ਇੱਥੋਂ ਦੇ ਟੌਪ ਪੋਸਟਾਂ ਤੇ ਲੋਕ ਬੈਠੇ ਨੇ, ਚਾਹੇ ਉਹ ਪੋਲੀਟੀਕਲ ਨੇ, ਆਫੀਸਰ ਨੇ, ਅਸੀਂ ਉਹਨਾਂ ਨੂੰ ਦੱਸਾਂਗੇ ਤਾਂ ਸਾਡੇ ਗੌਰਵਮਈ ਇਤਿਹਾਸ ਜਦ ਉਹਨਾਂ ਤੱਕ ਜਾਏਗਾ ਤਾਂ ਉਹਦਾ ਇੱਕ ਮੈਸੇਜ ਆਏਗਾ, ਉਹਦਾ ਇੱਕ ਵਧੀਆ ਸੁਨੇਹਾ ਜਾਏਗਾ, ਉਹਦਾ ਲੋਕਾਂ ਦੇ ਵਿੱਚ ਅੱਛਾ ਸੁਨੇਹਾ ਜਾਏਗਾ ਕਿ ਸਾਡਾ ਇਤਿਹਾਸ ਕੀ ਹੈ, ਉਹਨਾਂ ਨੂੰ ਪਤਾ ਲੱਗੇਗਾ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੈਂ ਦੇਖਿਆ ਕਿ ਬਹੁਤ ਲੋਕਾਂ ਨੂੰ ਇਸ ਜਾਣਕਾਰੀ ਤੋਂ ਵੀ ਅਸੀਂ ਅਣਭਿੱਜ ਹਾਂ ਕਿ ਉਹਦੇ ਬਾਣੀਕਾਰ ਕੌਣ, ਤੇ ਇਹਨਾਂ ਦਾ ਗਿਆਨ ਹੋਣਾ ਜ਼ਰੂਰੀ ਹੈ। ਤੇ ਅੱਜ ਮੈਂ ਸਮਝਦਾ ਮੈਨੂੰ ਬੜੀ ਤਸੱਲੀ ਹੋਈ ਹੈ, ਬੜੀ ਖੁਸ਼ੀ ਹੋਈ ਹੈ। 11 ਗੁਰਦੁਆਰਾ ਸਾਹਿਬ, ਸੱਚ ਇੱਕ ਮੈਂ ਹੋਰ ਦੱਸਣਾ ਚਾਹੁੰਦਾ, ਇੱਕ ਚਰਚ ਦੇ ਵਿੱਚ ਵੀ ਇਹ ਪੁਸਤਕ ਰਿਲੀਜ਼ ਹੋਈ ਹੈ। ਸੈਕਰਾਮੈਂਟੋ ਦੇ ਵਿੱਚ ਗੁਰਜਤਿੰਦਰ ਰੰਧਾਵਾ ਜੀ ਨੇ ਰਿਲੀਜ਼ ਕਰਾਈ ਇੱਕ ਚਰਚ ਦੇ ਵਿੱਚ। ਉੱਥੇ ਉਹ ਉਹਨਾਂ ਦੇ ਮੈਡਮ ਲੇਡੀ, ਉਹਨਾਂ ਨੇ ਫਿਰ ਹੋਰ ਉਸ ਤੋਂ ਬਾਅਦ ਮਾਣ ਵਾਲੀ ਗੱਲ ਕਿ ਉਹਨਾਂ ਨੇ ਉਹ ਪੁਸਤਕ ਨੂੰ ਜਿਹੜੀ ਉਹਨਾਂ ਦੀ ਮੇਨ ਲਾਇਬ੍ਰੇਰੀ ਹੈ ਉਸ ਦੇ ਵਿੱਚ ਬੜੇ ਸਤਿਕਾਰ ਨਾਲ ਸੁਸ਼ੋਭਿਤ ਕੀਤਾ ਗਿਆ। ਇਸ ਪੁਸਤਕ ਨੂੰ ਬਹੁਤ ਵੱਡਾ ਮਾਣ ਦਿੱਤਾ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਹਜੂਰ ਸਾਹਿਬ ਜਾਣ ਲਈ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਕਿ ਆਓ ਆਪਾਂ ਉਹ ਇਤਿਹਾਸਿਕ ਮਿਲਾਪ ਦਿਹਾੜਾ ਬਾਬਾ ਬੰਦਾ ਸਿੰਘ ਬਹਾਦਰ ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਿਚਕਾਰ, ਕਿਉਂਕਿ ਉਸ ਇਤਿਹਾਸਿਕ ਮਿਲਾਪ ਦਿਹਾੜੇ ਤੋਂ ਬਾਅਦ ਹੀ ਜੋ ਭਗਤੀ ਤੋਂ ਸ਼ਕਤੀ ਦਾ ਰਸਤਾ ਬਾਬਾ ਬੰਦਾ ਬਹਾਦਰ ਨੇ ਇਖਤਿਆਰ ਕੀਤਾ, 700 ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ ਕੀਤਾ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ "ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ"। ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ ਫਰਜ਼ ਹੈ, ਪਰ ਸਾਡੀਆਂ ਸਰਕਾਰਾਂ ਚਾਹੇ ਕੋਈ ਵੀ ਹੋਵੇ, ਪਾਣੀਪਤ ਦੀਆਂ ਹਾਰੀਆਂ ਤਿੰਨ ਲੜਾਈਆਂ ਬੱਚਿਆਂ ਦੇ ਸਿਲੇਬਸ ਸ਼ਾਮਲ ਨੇ। ਬਲਦੇਵ ਬਾਵਾ ਜੀ ਨੇ ਪਿੱਛੇ ਉਪਰਾਲਾ ਕੀਤਾ ਸੀ, ਸਿਲੇਬਸ ਦੇ ਵਿੱਚ ਕੁਝ ਐਂਟਰੀ ਹੋਈ ਹੈ ਕਿ ਬਾਬਾ ਬੰਦਾ ਬਹਾਦਰ ਜੀ ਦਾ ਜੀਵਨ, ਜਿਹੜੀ ਸਰਹੰਦ ਫਤਿਹ ਹੋਈ ਹੈ, ਉਹ ਕਿਤੇ ਦਿਖਾਈ ਨਹੀਂ ਦੇ ਰਹੀ। ਸਰਹੰਦ ਦੀ ਫਤਿਹ ਵੀ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਹੈ। ਮੈਂ ਇਹ ਵੀ ਸਰਕਾਰ ਨੂੰ ਬੇਨਤੀ ਕਰਦਾ ਕਿ ਜ਼ਰੂਰ ਸਾਨੂੰ ਇਹ ਧਿਆਨ ਦੇਣਾ ਚਾਹੀਦਾ।
ਬਹੁਤ ਵਧੀਆ।